ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਹਾਜ਼ਰ ਹਾਂ ਤੁਹਾਡੇ ਲਈ ਨਵੀਂ ਕਹਾਣੀ ਲੈ ਕੇ। ਰੱਖੜੀ ਦਾ ਤਿਉਹਾਰ ਨੇੜੇ ਆਉਂਦਾ ਜਾ ਰਿਹਾ ਸੀ। ਮੈਨੂੰ ਸਭ ਤੋਂ ਜ਼ਿਆਦਾ ਦਿੱਲੀ ਵਾਲੇ ਭੂਆ ਜੀ ਦੀ ਰੱਖੜੀ ਦੇ ਕੋਰੀਅਰ ਦਾ ਇੰਤਜ਼ਾਰ ਰਹਿੰਦਾ ਸੀ। ਭੂਆ ਜੀ ਕਿੰਨਾ ਵੱਡਾ ਪਾਰਸਲ ਭੇਜਦੇ ਸਨ। ਵੱਖ-ਵੱਖ ਤਰ੍ਹਾਂ ਦੇ ਵਿਦੇਸ਼ੀ ਬ੍ਰੈਂਡ ਵਾਲੇ ਚਾਕਲੇਟ, ਗੇਮਾਂ, ਮੇਰੇ ਲਈ ਰੰਗ ਬਰੰਗੀ ਡਰੈਸ, ਮੰਮੀ ਲਈ ਸੂਟ, ਪਾਪਾ ਜੀ ਲਈ ਕੋਈ ਬ੍ਰਾਂਡਡ ਟੀ-ਸ਼ਰਟ। ਇਸ ਵਾਰ ਵੀ ਬਹੁਤ ਸਾਰਾ ਸਮਾਨ ਭੇਜਿਆ ਸੀ ਭੂਆ ਜੀ ਨੇ। ਪਟਨਾ ਤੇ ਰਾਮਗੜ੍ਹ ਵਾਲੇ ਦੋਨੋਂ ਭੂਆ ਨੇ ਵੀ ਰੰਗ ਬਰੰਗੀਆਂ ਰੱਖੜੀਆਂ ਦੇ ਨਾਲ ਬਹੁਤ ਸਾਰੇ ਗਿਫਟ ਭੇਜੇ ਸਨ। ਬਸ ਕਰਨਾਲ ਵਾਲੇ ਭੂਆ ਜੀ ਦੀ ਰੱਖੜੀ ਹਰ ਸਾਲ ਹਰ ਵਾਰ ਦੀ ਤਰ੍ਹਾਂ ਇੱਕ ਸਧਾਰਨ ਜਿਹੇ ਲਿਫਾਫੇ ਵਿੱਚ ਆਈ ਸੀ। ਪੰਜ ਰੱਖੜੀਆਂ, ਥੋੜ੍ਹੇ ਜਿਹੇ ਚੌਲ ਤੇ ਪੰਜਾਹ ਰੁਪਏ ਦਾ ਇੱਕ ਨੋਟ ਸੀ। ਮੰਮੀ ਨੇ ਚਾਰ ਭੂਆ ਜੀ ਦੇ ਪੈਕਟ ਡਾਈਨਿੰਗ ਟੇਬਲ 'ਤੇ ਰੱਖ ਦਿੱਤੇ ਤਾਂ ਕਿ ਪਾਪਾ ਦਫ਼ਤਰ ਤੋਂ ਆ ਕੇ ਉਹਨਾਂ ਵੱਲੋਂ ਭੇਜੀਆਂ ਗਈਆਂ ਵੱਖ-ਵੱਖ ਰੱਖੜੀਆਂ ਅਤੇ ਤੋਹਫ਼ਿਆਂ ਨੂੰ ਦੇਖ ਲੈਣ। ਪਾਪਾ ਨੇ ਦਫ਼ਤਰ ਤੋਂ ਆਉਂਦੇ ਹੀ ਚਾਹ ਵਾਲੇ ਟੇਬਲ 'ਤੇ ਲੰਚ ਬਾਕਸ ਤੇ ਲੈਪਟਾਪ ਵਾਲਾ ਬੈਗ ਰੱਖ ਕੇ ਸੋਫੇ 'ਤੇ ਬੈਠ ਗਏ। ਚਾਰਾਂ ਭੈਣਾਂ ਦੀ ਰੱਖੜੀ ਆ ਗਈ ਹੈ, ਮੰਮੀ ਨੇ ਪਾਪਾ ਦੇ ਲਈ ਕਿਚਨ ਵਿੱਚ ਚਾਹ ਬਣਾਉਂਦੇ ਹੋਏ ਆਵਾਜ਼ ਦਿੱਤੀ। ਨੀਰੂ ਦਾ ਲਿਫਾਫਾ ਤਾਂ ਜਰਾ। ਪਾਪਾ ਨੇ ਹੈਰਾਨ ਹੋ ਕੇ ਨੀਰੂ ਭੂਆ ਦੀ ਰੱਖੜੀ ਬਾਰੇ ਪੁੱਛਿਆ ਤੇ ਮੰਮੀ ਅੱਗੋਂ ਜਵਾਬ ਦੇਣ ਲੱਗੀ ਕਿ ਹਾਂਜੀ, ਸਾਰਿਆਂ ਦੀ ਰੱਖੜੀ ਆਈ ਹੈ, ਤੁਸੀਂ ਚੈੱਕ ਕਰ ਲਵੋ। ਪਾਪਾ ਨੂੰ ਅਕਸਰ ਨੀਰੂ ਭੂਆ ਦੇ ਲਿਫਾਫੇ ਦੀ ਸਭ ਤੋਂ ਜ਼ਿਆਦਾ ਵੇਟ ਰਹਿੰਦੀ ਸੀ ਤੇ ਪਾਪਾ ਨੇ ਦੂਸਰੀਆਂ ਭੂਆ ਨੂੰ ਛੱਡ ਕੇ ਨੀਰੂ ਭੂਆ ਦੇ ਲਿਫਾਫੇ ਨੂੰ ਫਰੋਲਣਾ ਸ਼ੁਰੂ ਕਰ ਦਿੱਤਾ ਅਤੇ ਪਾਪਾ ਨੂੰ ਹਰ ਵਾਰ ਨੀਰੂ ਭੂਆ ਦੀ ਰੱਖੜੀ ਸਭ ਤੋਂ ਜ਼ਿਆਦਾ ਪਸੰਦ ਆਉਂਦੀ ਸੀ ਤੇ ਸਭ ਤੋਂ ਪਹਿਲਾਂ ਉਹਨਾਂ ਦੀ ਭੇਜੀ ਹੀ ਰੱਖੜੀ ਉਹ ਗੁੱਟ 'ਤੇ ਬੰਨ੍ਹਦੇ ਸਨ। ਨੀਰੂ ਭੂਆ ਸਾਰੇ ਭੈਣ ਭਰਾਵਾਂ ਵਿੱਚੋਂ ਸਭ ਤੋਂ ਛੋਟੀ ਸੀ, ਪਰ ਇੱਕ ਉਹੀ ਸੀ ਜਿਸ ਨੇ ਵਿਆਹ ਤੋਂ ਬਾਅਦ ਵੀ ਸ਼ਾਇਦ ਕਦੇ ਸੁੱਖ ਨਹੀਂ ਸੀ ਦੇਖਿਆ। ਵਿਆਹ ਤੋਂ ਤੁਰੰਤ ਬਾਅਦ ਦਿਓਰ ਨੇ ਸਾਰਾ ਵਪਾਰ ਹੜੱਪ ਲਿਆ ਤੇ ਘਰ ਤੋਂ ਬੇਦਖਲ ਕਰ ਦਿੱਤਾ। ਫੁੱਫੜ ਜੀ ਦੀ ਮਾਨਸਿਕ ਹਾਲਤ ਬਹੁਤੀ ਚੰਗੀ ਨਹੀਂ ਸੀ। ਨੌਕਰੀ ਕਰਕੇ ਥੋੜ੍ਹਾ ਬਹੁਤ ਕਮਾ ਲੈਂਦੇ ਸੀ। ਇਕਲੌਤੇ ਬੇਟੇ ਮਾਨਵ ਨੂੰ ਵੀ ਮੁਹੱਲੇ ਦੇ ਸਰਕਾਰੀ ਸਕੂਲ ਵਿੱਚ ਹੀ ਪੜ੍ਹਨ ਪਾਇਆ ਹੋਇਆ ਸੀ। ਬਸ ਇੱਕ ਉਮੀਦ ਜਿਹੀ ਸੀ ਲੈ ਕੇ ਭੂਆ ਜੀ ਕਿਸੇ ਤਰ੍ਹਾਂ ਜਿਉਂਦੇ ਰਹਿ ਰਹੇ ਸਨ। ਨੀਰੂ ਭੂਆ ਦੇ ਭੇਜੇ ਲਿਫਾਫੇ ਨੂੰ ਵੇਖ ਕੇ ਪਾਪਾ ਕੁਝ ਸੋਚਣ ਲੱਗ ਪਏ ਸੀ। ਰਮਨ, ਇਸ ਵਾਰ ਰੱਖੜੀ ਦੇ ਦਿਨ ਆਪਾਂ ਸਾਰੇ ਸਵੇਰ ਦੀ ਟ੍ਰੇਨ ਨੀਰੂ ਦੇ ਘਰ ਜਾਵਾਂਗੇ ਤੇ ਜਾਵਾਂਗੇ ਵੀ ਬਗੈਰ ਦੱਸੇ ਤੇ ਸਾਰੇ ਜਾਣੇ ਉਸ ਨੂੰ ਸਰਪ੍ਰਾਈਜ਼ ਦੇਵਾਂਗੇ ਨੀਰੂ ਦੀਦੀ ਦੇ ਘਰ ਪਹੁੰਚ ਕੇ।
ਅਤੇ ਇਹ ਗੱਲ ਸੁਣਦਿਆਂ ਮੰਮੀ ਨੇ ਕਿਹਾ, "ਨੀਰੂ ਦੀਦੀ ਦੇ ਘਰ?" ਅਤੇ ਮੰਮੀ ਤਾਂ ਪਾਪਾ ਦੀ ਗੱਲ ਸੁਣ ਕੇ ਹੀ ਚੌਂਕ ਗਏ ਸਨ। "ਤੁਹਾਨੂੰ ਤਾਂ ਪਤਾ ਹੀ ਹੈ ਨਾ, ਉਹਨਾਂ ਦੇ ਘਰ ਵਿੱਚ ਕਿੰਨੀ ਤੰਗੀ ਹੈ। ਸਾਡੇ ਤਿੰਨ ਜਾਣਿਆਂ ਦਾ ਖਾਣਾ ਦਾਣਾ ਉਹਨਾਂ ਲਈ ਬਹੁਤ ਵੱਡੀ ਸਿਰਦਰਦੀ ਬਣ ਜਾਵੇਗਾ। ਉਹ ਇਹ ਸਭ ਕੁਝ ਦਾ ਬਰਦਾਸ਼ਤ ਬੰਦੋਬਸਤ ਕਿਵੇਂ ਕਰ ਪਾਉਣਗੇ?" ਪਰ ਪਾਪਾ ਦੀ ਖਾਮੋਸ਼ੀ ਦੱਸ ਰਹੀ ਸੀ ਕਿ ਉਹਨਾਂ ਨੇ ਨੀਰੂ ਭੂਆ ਦੇ ਘਰ ਜਾਣ ਦਾ ਪ੍ਰੋਗਰਾਮ ਮਨੋਂ ਹੀ ਮਨ ਬਣਾ ਲਿਆ ਸੀ। ਅਤੇ ਘਰੇ ਵੀ ਇਹ ਸਭ ਨੂੰ ਪਤਾ ਸੀ ਕਿ ਪਾਪਾ ਦਾ ਫੈਸਲਾ ਬਦਲਣਾ ਬਹੁਤ ਮੁਸ਼ਕਲ ਹੁੰਦਾ ਹੈ। ਅਤੇ ਰੱਖੜੀ ਵਾਲੇ ਦਿਨ ਅਸੀਂ ਸਵੇਰੇ ਸਵੇਰੇ ਭੂਆ ਜੀ ਦੇ ਘਰ ਪਹੁੰਚ ਗਏ। ਭੂਆ ਘਰ ਦੇ ਬਾਹਰ ਬਣੇ ਬਰਾਂਡੇ ਵਿੱਚ ਟੂਟੀ ਦੇ ਥੱਲੇ ਕੱਪੜੇ ਧੋ ਰਹੀ ਸੀ ਅਤੇ ਭੂਆ ਉਮਰ ਵਿੱਚ ਸਭ ਤੋਂ ਛੋਟੀ ਸੀ, ਪਰ ਮੰਦਹਾਲੀ ਅਤੇ ਤੰਗੀ ਅਤੇ ਰੋਜ਼ ਦੇ ਫਿਕਰ ਅਤੇ ਚਿੰਤਾ ਨੇ ਉਸ ਨੂੰ ਸਭ ਤੋਂ ਜ਼ਿਆਦਾ ਉਮਰ ਦਰਾਜ਼ ਬਣਾ ਦਿੱਤਾ ਸੀ। ਇੱਕਦਮ ਪਤਲਾ ਅਤੇ ਕਮਜ਼ੋਰ ਜਿਹਾ ਸਰੀਰ ਉਹਨਾਂ ਦਾ, ਇੰਨੀ ਘੱਟ ਉਮਰ ਵਿੱਚ ਚਿਹਰੇ ਉੱਪਰ ਝੁਰੜੀਆਂ ਸਾਫ਼ ਦਿਖਾਈ ਦੇ ਰਹੀਆਂ ਸਨ। ਭੂਆ ਦੇ ਵਿਆਹ ਦੀ ਐਲਬਮ ਨੂੰ ਮੈਂ ਕਈ ਵਾਰ ਵੇਖਿਆ ਸੀ। ਵਿਆਹ ਸਮੇਂ ਭੂਆ ਦੀ ਖੂਬਸੂਰਤੀ ਦਾ ਕੋਈ ਜਵਾਬ ਨਹੀਂ ਸੀ। ਵਿਆਹ ਤੋਂ ਬਾਅਦ ਦੇ ਗਿਆਰਾਂ ਸਾਲ ਦੇ ਵਿੱਚ ਵਿੱਚ ਭੂਆ ਦੀਆਂ ਪਰੇਸ਼ਾਨੀਆਂ ਨੇ ਉਸ ਨੂੰ ਕਿੰਨਾ ਬਦਲ ਦਿੱਤਾ ਸੀ। ਬੇਹੱਦ ਪੁਰਾਣੇ ਘਸੇ ਜਿਹੇ ਸੂਟ ਵਿੱਚ ਭੂਆ ਨੂੰ ਮੰਮੀ ਅਤੇ ਪਾਪਾ ਦੂਰ ਤੋਂ ਹੀ ਵੇਖੀ ਜਾ ਰਹੇ ਸਨ। ਪਾਪਾ ਦੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਗਈਆਂ। ਸਾਡੇ ਸਾਰਿਆਂ ਦੇ ਨਜ਼ਰ ਪੈਂਦੇ ਹੀ ਭੂਆ ਜੀ ਇੱਕਦਮ ਚੌਂਕ ਗਏ ਅਤੇ ਉਹਨਾਂ ਨੂੰ ਸਮਝ ਨਹੀਂ ਸੀ ਆ ਰਹੀ ਕਿ ਇਹ ਕਿਵੇਂ ਆ ਗਏ ਅਤੇ ਕੌਣ ਆ ਗਏ ਅਤੇ ਉਹ ਕਿਵੇਂ ਅਤੇ ਸਾਨੂੰ ਕਿਵੇਂ welcome ਕਹਿਣ, ਇਹ ਵੀ ਉਹ ਆਪਸ ਵਿੱਚ ਉਲਝੇ ਪਏ ਸੀ। ਆਪਣੇ ਖਿੱਲਰੇ ਹੋਏ ਵਾਲਾਂ ਨੂੰ ਸੰਭਾਲਦੇ ਹੋਏ ਅਤੇ ਆਪਣੇ ਕੱਪੜਿਆਂ ਨੂੰ ਠੀਕ ਕਰਦੇ ਹੋਏ ਉਹ ਇੱਕਦਮ ਖੜ੍ਹੇ ਹੋ ਗਏ ਅਤੇ ਖੜ੍ਹੇ ਹੋ ਕੇ ਉਹਨਾਂ ਨੇ ਘਰ ਸਾਲਾਂ ਤੋਂ ਕੋਈ ਜਿਵੇਂ ਮਹਿਮਾਨ ਆਇਆ ਹੋਵੇ, ਇਸ ਤਰ੍ਹਾਂ ਸਾਡਾ welcome ਕੀਤਾ। ਅਤੇ ਉਹ ਭੁੱਲ ਚੁੱਕੇ ਸੀ ਕਿ ਮਹਿਮਾਨਾਂ ਨੂੰ ਅੰਦਰ ਆਉਣ ਲਈ ਕਿਵੇਂ ਕਿਹਾ ਜਾਂਦਾ ਹੈ। ਉਹ ਹੈਰਾਨ ਹੋਏ ਸਨ। ਭੂਆ ਜੀ ਦੇ ਬਾਰੇ ਵਿੱਚ ਸਭ ਦੱਸਦੇ ਸਨ ਕਿ ਬਚਪਨ ਵਿੱਚ ਉਹਨਾਂ ਨੂੰ ਸਫਾਈ ਅਤੇ ਸਜਣ ਸੰਵਰਨ ਦਾ ਬਹੁਤ ਸ਼ੌਂਕ ਸੀ, ਪਰ ਅੱਜ ਦਿਸ ਰਿਹਾ ਸੀ ਕਿ ਮਾੜੀ ਹਾਲਤ ਅਤੇ ਚਿੰਤਾ ਇਨਸਾਨ ਨੂੰ ਕਿਵੇਂ ਅੰਦਰੋਂ ਅੰਦਰ ਘੁਣ ਵਾਂਗ ਖਾ ਜਾਂਦੀ ਹੈ। ਭੂਆ ਜੀ ਨੂੰ ਛੋਟੀਆਂ-ਮੋਟੀਆਂ ਜ਼ਰੂਰਤਾਂ ਦੇ ਲਈ ਕਿਸੇ ਨਾ ਕਿਸੇ ਦੇ ਅੱਗੇ ਹੱਥ ਫੈਲਾਉਣਾ ਪੈਂਦਾ ਸੀ।
ਹਾਲਾਤ ਇਹੋ ਜਿਹੇ ਹੋ ਗਏ ਸਨ ਕਿ ਜ਼ਿਆਦਾਤਰ ਰਿਸ਼ਤੇਦਾਰਾਂ ਨੇ ਉਹਨਾਂ ਦਾ ਫੋਨ ਚੱਕਣਾ ਬੰਦ ਕਰ ਦਿੱਤਾ ਸੀ ਤੇ ਇੱਕ ਪਾਪਾ ਹੀ ਸਨ ਜੋ ਭੂਆ ਦੇ ਹਰ ਟਾਈਮ ਨਾਲ ਰਹਿੰਦੇ ਸਨ ਤੇ ਅੱਗੇ ਹੋ ਕੇ ਉਸਦਾ ਹੌਸਲਾ ਬਣਦੇ ਸਨ। ਪਾਪਾ ਨੇ ਅੱਗੇ ਵਧ ਕੇ ਸਹਿਮੀ ਹੋਈ ਭੂਆ ਨੂੰ ਗਲ ਲਾ ਲਿਆ। "ਵੀਰੇ, ਭਾਬੀ, ਮਨੂ, ਤੁਸੀਂ ਸਾਰੇ ਠੀਕ ਹੋ? ਪਰ ਅਚਾਨਕ ਤੁਸੀਂ ਕਿਵੇਂ?" ਭੂਆ ਨੇ ਕੰਬਦੀ ਹੋਈ ਆਵਾਜ਼ ਵਿੱਚ ਪੁੱਛਿਆ। "ਅੱਜ ਵਰ੍ਹਿਆਂ ਬਾਅਦ ਮਨ ਕੀਤਾ ਹੈ ਰੱਖੜੀ ਤੇਰੇ ਘਰ ਆਉਣ ਰੱਖੜੀ ਤੇ ਤੇਰੇ ਘਰ ਆਉਣ ਦਾ, ਤਾਂ ਅਸੀਂ ਆ ਗਏ," ਪਾਪਾ ਨੂੰ ਪਾਪਾ ਨੇ ਭੂਆ ਨੂੰ ਸਹਿਜ ਜਿਹੀ ਆਵਾਜ਼ ਵਿੱਚ ਜਵਾਬ ਦਿੰਦਿਆਂ ਕਿਹਾ। "ਭਾਬੀ, ਅੰਦਰ ਆ ਜਾਓ, ਮੈਂ ਚਾਹ ਲੈ ਕੇ ਆਉਂਦੀ ਹਾਂ।" ਤਾਂ ਭੂਆ ਨੇ ਮੰਮੀ ਦੇ ਹੱਥਾਂ ਨੂੰ ਆਪਣੇ ਠੰਡੇ ਹੱਥਾਂ ਵਿੱਚ ਲੈਂਦੇ ਹੋਏ ਕਿਹਾ। "ਨੀਰੂ, ਤੂੰ ਬਸ ਮੇਰੇ ਕੋਲ ਬੈਠ ਜਾ, ਆਪੇ ਰਮਨ ਚਾਹ ਬਣਾ ਲਵੇਗੀ।" ਅਸੀਂ ਸਾਰੇ ਭੂਆ ਦੇ ਘਰੇ ਜਾਂਦੇ ਸਮੇਂ ਰਸਤੇ ਵਿੱਚ ਰੁਕ ਕੇ ਬਹੁਤ ਸਾਰੀਆਂ ਮਠਿਆਈਆਂ ਤੇ ਨਮਕੀਨ ਲੈ ਗਏ ਸੀ। ਮੰਮੀ ਰਸੋਈ ਵਿੱਚ ਜਾ ਕੇ ਸਾਰਿਆਂ ਦੇ ਲਈ ਪਲੇਟਾਂ ਲਗਾਉਣ ਲੱਗੇ। ਉੱਧਰ ਭੂਆ ਕਮਰੇ ਵਿੱਚ ਪੁਰਾਣੀ ਫਟੀ ਚਾਦਰ ਵਾਲੇ ਬੈੱਡ 'ਤੇ ਪਾਪਾ ਨਾਲ ਬੈਠ ਗਏ। ਭੂਆ ਜੀ ਦਾ ਬੇਟਾ ਮਾਨਵ ਭੱਜ ਕੇ ਫੁੱਫੜ ਜੀ ਨੂੰ ਬੁਲਾ ਲਿਆਇਆ। ਰੱਖੜੀ ਬੰਨ੍ਹਣ ਦਾ ਸਹੀ ਸਮਾਂ ਸੱਤ ਵਜੇ ਤੱਕ ਦਾ ਸੀ। ਮੰਮੀ ਭੂਆ ਨੂੰ ਆਪਣੇ ਨਾਲ ਲੈ ਕੇ ਮਾਲ ਚਲੇ ਗਏ ਤੇ ਸਾਰਿਆਂ ਦੇ ਲਈ ਨਵੇਂ ਕੱਪੜੇ ਖਰੀਦ ਕੇ ਲੈ ਕੇ ਆਏ ਤੇ ਘਰ ਦੇ ਲਈ ਸਾਰਾ ਰਾਸ਼ਨ ਲੈ ਕੇ ਆਏ। ਸ਼ਾਮ ਤੱਕ ਪੂਰੇ ਘਰ ਦਾ ਨਕਸ਼ਾ ਹੀ ਬਦਲ ਗਿਆ। ਨਵੇਂ-ਨਵੇਂ ਪਰਦੇ, ਬੈੱਡ ਚਾਦਰਾਂ ਨਵੀਆਂ, ਰੰਗ-ਬਿਰੰਗੇ ਡੋਰਮੈਟ ਤੇ ਸਾਰਾ ਸਮਾਨ। ਸਾਰੇ ਘਰ ਦੇ ਜੀਆਂ ਨੇ ਨਵੇਂ ਕੱਪੜੇ ਪਾਏ। ਪਤਾ ਨਹੀਂ ਕਿੰਨੇ ਸਾਲਾਂ ਬਾਅਦ ਅੱਜ ਭੂਆ ਦੀ ਰਸੋਈ ਦਾ ਭੰਡਾਰ ਨੱਕੋ-ਨੱਕ ਭਰਿਆ ਹੋਇਆ ਸੀ। ਹੌਲੀ-ਹੌਲੀ ਇੱਕ ਆਤਮ-ਵਿਸ਼ਵਾਸ ਜਿਹਾ ਭੂਆ ਦੇ ਚਿਹਰੇ ਉੱਤੇ ਆਉਂਦਾ ਦਿਖਾਈ ਦੇ ਰਿਹਾ ਸੀ, ਪਰ ਸੱਚ ਤਾਂ ਇਹ ਸੀ ਕਿ ਉਹਨਾਂ ਨੂੰ ਇੰਨਾ ਕੁ ਵੀ ਸਭ ਸੰਪੂਰਨ ਲੱਗ ਰਿਹਾ ਸੀ। ਭੂਆ ਜੀ ਨੇ ਥਾਲੀ ਵਿੱਚ ਰੱਖੜੀਆਂ ਸਜਾ ਲਈਆਂ ਤੇ ਮਠਿਆਈ ਦਾ ਡੱਬਾ ਰੱਖ ਲਿਆ ਤੇ ਜਿਵੇਂ ਹੀ ਉਹ ਪਾਪਾ ਨੂੰ ਤਿਲਕ ਲਗਾਉਣ ਲੱਗੇ ਤਾਂ ਪਾਪਾ ਨੇ ਭੂਆ ਨੂੰ ਰੁਕਣ ਲਈ ਕਿਹਾ ਤੇ ਸਾਰੇ ਇੱਕਦਮ ਚੌਂਕ ਗਏ। ਪਾਪਾ ਬੋਲੇ, "ਦਸ ਮਿੰਟ ਰੁਕ ਜਾਓ, ਮੇਰੀਆਂ ਦੂਜੀਆਂ ਭੈਣਾਂ ਵੀ ਆਉਂਦੀਆਂ ਨੇ।" ਤੇ ਪਾਪਾ ਮੁਸਕਰਾਉਣ ਲੱਗੇ। ਉਦੋਂ ਹੀ ਬਾਹਰ ਗੱਡੀਆਂ ਦੇ ਹਾਰਨ ਵੱਜਣੇ ਸ਼ੁਰੂ ਹੋ ਗਏ ਤੇ ਦੂਸਰੇ ਤਿੰਨੋਂ ਭੂਆ ਜੀ ਦਾ ਪਰਿਵਾਰ ਵੀ ਬਾਹਰ ਖੜ੍ਹਾ ਸੀ ਤੇ ਨੀਰੂ ਭੂਆ ਦਾ ਘਰ ਅੱਜ ਖਚਾ-ਖਚ ਭਰ ਗਿਆ ਸੀ। ਦਿੱਲੀ ਵਾਲੇ ਨੀਲਮ ਭੂਆ ਦੱਸਣ ਲੱਗੇ ਕਿ ਅਸੀਂ ਕੁਛ ਦਿਨ ਪਹਿਲਾਂ ਹੀ ਵੀਰ ਜੀ ਦੇ ਨਾਲ ਰਲ ਕੇ ਕਿਸੇ ਯਾਤਰਾ 'ਤੇ ਜਾਣ ਦਾ ਪ੍ਰੋਗਰਾਮ ਬਣਾ ਰਹੇ ਸੀ, ਲੇਕਿਨ ਵੀਰ ਜੀ ਨੇ ਕਿਹਾ ਸੀ ਕਿ ਜਦੋਂ ਯਾਤਰਾ 'ਤੇ ਜਾਣਾ ਹੋਇਆ, ਮੈਂ ਤੁਹਾਨੂੰ ਫੋਨ ਕਰਾਂਗਾ। ਤੇ ਇਹ ਰੱਖੜੀ ਵਾਲਾ ਤਿਉਹਾਰ ਵੀਰ ਜੀ ਨੇ ਇੱਕ ਯਾਤਰਾ ਦੇ ਰੂਪ ਵਿੱਚ ਸਾਨੂੰ ਦੱਸਿਆ ਸੀ। ਇਸੇ ਲਈ ਅਸੀਂ ਸਾਰੇ ਜਣੇ ਸਹਿਮਤ ਹੋ ਕੇ ਇੱਥੇ ਆ ਗਏ ਤੇ ਨੀਰੂ ਭੂਆ ਦੇ ਘਰ ਵਿੱਚ ਸਾਰੇ ਇਕੱਠੇ ਹੋ ਗਏ।
ਨੀਰੂ ਭੂਆ ਤਾਂ ਅੱਜ ਬਸ ਇੱਕ ਟਕਾਟਕ ਆਪਣੀਆਂ ਭੈਣਾਂ ਤੇ ਭਰਾਵਾਂ ਨੂੰ ਦੇਖੀ ਜਾ ਰਹੀ ਸੀ। ਕਿੰਨਾ ਵੱਡਾ ਸਰਪ੍ਰਾਈਜ਼ ਦਿੱਤਾ ਸੀ ਨੀਰੂ ਭੂਆ ਨੂੰ ਅੱਜ ਉਹਨਾਂ ਨੇ। ਸਾਰੀਆਂ ਭੈਣਾਂ ਨੂੰ ਗਲੇ ਮਿਲੀ ਅਤੇ ਪਾਪਾ ਨੂੰ ਵੀ ਸਾਰੀਆਂ ਭੈਣਾਂ ਨੇ ਇਕੱਠੀ ਰੱਖੜੀ ਬੰਨ੍ਹੀ ਅਤੇ ਸ਼ਾਇਦ ਸਾਰਿਆਂ ਲਈ ਇਹ ਬਹੁਤ ਅਨੋਖਾ ਰੱਖੜੀ ਦਾ ਦਿਨ ਸੀ। ਅਤੇ ਰਾਤ ਨੂੰ ਅਸੀਂ ਇੱਕ ਵੱਡੇ ਰੈਸਟੋਰੈਂਟ ਵਿੱਚ ਖਾਣਾ ਖਾਧਾ ਅਤੇ ਸਾਰੇ ਖੁਸ਼ੀ-ਖੁਸ਼ੀ ਘਰ ਆ ਗਏ। ਅਤੇ ਅੱਜ ਭੂਆ ਲਈ ਇੱਕ ਅਜੀਬ ਰਾਤ ਸੀ ਅਤੇ ਖੁਸ਼ੀ ਦੀ ਰਾਤ ਸੀ। ਦੋਸਤੋ, ਇਹ ਸੀ ਅੱਜ ਦੀ ਕਹਾਣੀ ਅਤੇ ਉਮੀਦ ਆ ਤੁਹਾਨੂੰ ਕਹਾਣੀ ਪਸੰਦ ਆਵੇਗੀ। ਕੱਲ੍ਹ ਨਵੀਂ ਕਹਾਣੀ ਨਾਲ ਹਾਜ਼ਰ ਹੋਵਾਂਗੇ। ਅੱਜ ਲਈ ਧੰਨਵਾਦ ਜੀ।